ਗਗਨ ਨੇ ਅੱਜ ਕਰਾ ਕੇ ਜਾਣਾ ਕੁਛ ਨਾ ਕੁਛ। ਜਾਂ ਮੈਂ ਬੁਆਏ ਕੱਟ ਕਰਾ ਦੇਣਾ। ਤਾਂ ਮੈਂ ਗਗਨ ਨੂੰ ਸਲੂਨ ਛੱਡ ਕੇ ਤੇ ਮੈਂ ਘਰ ਆ ਗਈ ਵਾਪਸ, ਕਿਉਂਕਿ ਗਗਨ ਨੇ ਸਮੂਥਨਿੰਗ ਕਰਵਾਉਣੀ ਦਾ ਹਜੇ ਟਾਈਮ ਲੱਗਣਾ ਹੈ। ਤੇ ਮੈਂ ਨਾ ਪਰਸੋਂ ਤੇ ਇੱਕ ਵੀਡੀਓ ਦਾ ਕਮੈਂਟ ਪੜ੍ਹ ਰਹੀ ਸੀ ਤੇ ਉਹਨਾਂ ਦਾ ਕਮੈਂਟ ਆਇਆ ਸੀ ਵੀ ਤੁਸੀਂ ਨਾ ਲੁਧਿਆਣੇ ਮੁੱਲਾਂਪੁਰ ਆਉਣਾ ਤੁਸੀਂ ਵੀ ਮਹਿਲ ਮੁਬਾਰਕ ਚ ਰੈਸਟੋ ਚ ਮੈਰਿਜ ਪੈਲਸ 'ਚ। ਹਾਂਜੀ ਹਾਂ ਜੀ, ਮੈਂ ਵੀ ਅੱਜ ਕਾਰਡ ਤੇ ਧਿਆਨ ਦਿੱਤਾ ਤੇ ਹਾਂਜੀ ਅਸੀਂ ਆਉਣਾ ਸੋਲਾਂ ਤਰੀਕ ਨੂੰ, ਸੋਲਾਂ ਫਰਵਰੀ ਨੂੰ। ਤੇ ਜਿਨ੍ਹਾਂ ਨੇ ਮਿਲਣਾ ਹੋਇਆ ਜੀ ਜਰੂਰ ਆਪਣਾ ਇੰਸਟਾਗ੍ਰਾਮ ਤੇ ਤੁਸੀਂ ਮੈਸੇਜ ਕਰ ਲਿਓ, ਕਿਉਂਕਿ ਦੀਦੀ ਉਹ ਕਹਿ ਰਹੇ ਸੀ ਕਿ ਮੈਨੂੰ ਜਰੂਰ ਮਿਲ ਕੇ ਜਾਇਓ। ਟਾਈਮ ਹੋਇਆ ਤਾਂ ਜਰੂਰ ਮਿਲਾਂਗੇ ਪੱਕਾ ਜੀ, ਠੀਕ ਹੈ ਜੀ। ਹੁਣ ਮੈਂ ਬਣਾਈ ਚਾਹ ਤੇ ਨਾਲ ਬਹੁਤ ਸਾਰੇ ਡੱਬੇ ਆਏ ਪਏ, ਇੰਨੇ ਡੱਬੇ ਆਏ ਪਏ ਨਾ ਸਮਝ ਤੋਂ ਬਾਹਰ ਹੋਇਆ ਪਿਆ। ਇੰਨੇ ਵਿਆਹ ਵਾਲੇ ਘਰੇ ਡੱਬੇ ਨਹੀਂ ਹੈਗੇ ਜਿੰਨੇ ਸਾਡੇ ਘਰੇ ਡੱਬੇ ਆਏ ਪਏ ਨੇ ਭਾਜੀ ਦੇ। ਤੇ ਖਾਣ ਵਾਲੇ ਤੁਹਾਨੂੰ ਪਤਾ ਨੱਕ ਮੁੜੇ ਪਏ ਨੇ ਖਾਣ ਵਾਲਿਆਂ ਦੇ। ਜਦੋਂ ਇਹ ਮੁੱਕ ਗਈ ਉਦੋਂ ਇੰਨਾ ਦਿਲ ਕਰਨਾ ਨਾ ਖਾਣ ਨੂੰ ਸਾਰਿਆਂ ਦਾ ਵੀ ਸਾਰੇ ਕਹਿਣਗੇ ਭਾਜੀ ਹੈਗੀ, ਕੁਝ ਖਾਣ ਨੂੰ ਹੈਗਾ, ਖਾਣ ਨੂੰ ਹੈਗਾ, ਪਰ ਹੁਣ ਦਿਲ ਨਹੀਂ ਕਰਨ ਦਿਆ ਖਾਣ ਨੂੰ। ਪਹਿਲਾਂ ਮੈਂ ਪਾਣੀ ਪੀਵਾਂ, ਕਿਉਂਕਿ ਅੱਜ ਮੈਂ ਸਲੂਨ ਗਈ ਸੀ, ਮੈਂ ਆਪਣਾ ਫੇਸ ਦਿਖਾਇਆ, ਮੈਂ ਕਿਹਾ ਮੇਰੀ ਸਕਿਨ ਬਹੁਤ ਖਰਾਬ ਹੋਈ ਪਈ। ਉਹ ਕਹਿੰਦੇ ਵੀ ਤੁਸੀਂ ਪਾਣੀ ਬਹੁਤ ਘੱਟ ਪੀਂਦੇ ਹੋ, ਤੁਹਾਡਾ ਫੇਸ ਡੀਹਾਈਡਰੇਟ ਹੋ ਗਿਆ ਏ। ਪਰ ਇੱਦਾਂ ਕੁਝ ਕਿਹਾ ਸੀ, ਪਤਾ ਨਹੀਂ ਕੀ ਕਿਹਾ, ਮੈਨੂੰ ਨਹੀਂ ਪਤਾ ਹੈਗਾ, ਕਿਉਂਕਿ ਆਪਾਂ ਨੂੰ ਕਿਹੜਾ ਇੰਨੀ ਨੌਲੇਜ ਇਸ ਚੀਜ਼ ਬਾਰੇ। ਤੇ ਇੱਕ ਉਹ ਕਹਿ ਰਹੇ ਸੀ ਆਪਣਾ ਆਇਰਨ ਚੈੱਕ ਕਰਵਾਓ, ਤੇ ਜੇ ਕੋਈ ਫੇਸ ਬਾਰੇ ਸਕਿਨ ਬਾਰੇ ਕੋਈ ਨੌਲੇਜ ਰੱਖਦਾ ਤਾਂ ਪਲੀਜ਼ ਮੈਨੂੰ ਮੇਰੇ WhatsApp number ਤੇ ਜ਼ਰੂਰ ਮੇਰੇ ਨਾਲ ਮੈਸੇਜ ਤੇ ਗੱਲ ਕਰਿਓ, ਠੀਕ ਹੈ? ਤੇ ਮੈਂ ਆਪਣੇ ਫੇਸ ਦਾ ਕੀ ਕਰਾਵਾਂ, ਬਹੁਤ ਹੀ ਜਿੱਦਾਂ ਪਿਗਮੈਂਟੇਸ਼ਨ ਬਹੁਤ ਜ਼ਿਆਦਾ ਹੋ ਗਈ, ਛਾਈਆਂ ਛੂਈਆਂ ਜਾਂ ਬਹੁਤ ਜ਼ਿਆਦਾ ਪਈਆਂ ਹੋਈਆਂ, ਬਹੁਤ ਬੁਰਾ ਲੱਗਦਾ ਫੇਸ, ਤੇ ਕੀ ਕਰੀਏ। ਤੇ ਬਾਕੀ ਨਾ ਹੀ ਕੋਈ ਮੇਕਅਪ ਪ੍ਰੋਡਕਟ ਬਾਰੇ ਸਾਨੂੰ ਪਤਾ ਲੱਗਦਾ ਵੀ ਕਿਹੜੇ ਲਈਏ ਕਿਹੜੇ ਨਾ ਲਈਏ। ਜੇ ਕਿਸੇ ਨੂੰ ਨੌਲੇਜ ਹੈ ਤਾਂ ਪਲੀਜ਼ ਜ਼ਰੂਰ ਦੱਸਿਓ।
ਸਾਹਾ ਸਦਾਈਏ, ਹੈਲੋ, ਸਾਹਾ ਸਦਾਈਏ, ਗਾਗਰ ਦੇ ਸੂਚੇ ਮੋਤੀ ਉਸ ਨੂੰ ਦਈਏ, ਇੰਦਰ ਦੀ ਵਰਗਾ ਵੇ ਰਾਜਾ ਨਿਤ ਨਿਤ ਨੀ ਆਉਣੀ। ਅੱਗੇ ਚਲੋ, ਮੈਨੂੰ ਤਾਂ ਇੰਨਾ ਕੀ ਹੁੰਦਾ। ਆ ਗਈ, ਆ ਗਈ ਭੂਆ, ਆ ਜਾ ਭੂਆ, ਇੱਧਰ।
ਉਹਦੇ ਥੱਲੇ ਮੈਂ ਸੌਖੀ ਹੁੰਦੀ।
ਘੋੜੀ ਮੇਰੇ ਰਾਮ ਦੀ ਗੰਗਾ ਜਮਨਾ ਤੋਂ ਆਈ,
ਇਹ ਹੋਰ ਲੋਟ ਪਾ
ਨੀਲੀ ਘੋੜੀ ਮੇਰੇ ਰਾਮ ਦੀ ਗੰਗਾ ਜਮਨਾ ਤੋਂ ਆਈ।
ਨਾ ਇਹ ਵੀ ਗਾਉਂਦੇ ਨੇ।
ਜੀ ਗੰਗਾ ਜਮਨਾ ਤੋਂ ਆਈ, ਨੀਲੀ ਘੋੜੀ ਮੇਰੇ ਰਾਮ ਜੀ ਗੰਗਾ ਜਮਨਾ ਤੋਂ ਆਈ। ਦੇਖ ਪੁਲਾਕੀ ਮਾਰ ਚੜ ਗਿਆ ਨੀ, ਵੇਖ ਇਹਦੀ ਚਤਰਾਈ। ਮਾਰ ਪੁਲਾਕੀ ਚੜ ਗਿਆ ਨੀ, ਵੇਖ ਇਹਦੀ ਚਤਰਾਈ। ਮਾਰ ਪੁਲਾਕੀ ਚੜ ਗਿਆ ਨੀ, ਵੇਖ ਇਹਦੀ ਚਤਰਾਈ। ਮਾਰ ਪਲਾਕੀ ਚੜ ਗਿਆ ਨੀ, ਵੇਖ ਇਹਦੀ ਚਤਰਾਈ। ਭੈਣਾਂ ਨੇ ਵੀਰਾ ਕੇਰਿਆ ਦੇ ਜਾਵਾਂਗ ਫੜਾਈ। ਮੰਗਨੀ ਭੂਆ ਮੇਰੀ ਐ ਇੰਨੀ ਦੇਰ ਕਿਉਂ ਲਾਈ? ਮੰਗਨੀ ਭੂਆ ਮੇਰੀ ਐ ਨੀ ਇੰਨੀ ਦੇਰ ਕਿਉਂ ਲਾਈ? ਮੰਗਣੀ ਭੈਣੇ ਮੇਰੀ ਐ ਨੀ ਇੰਨੀ ਦੇਰ ਕਿਉਂ ਲਾਈ? ਮੰਗਣੀ ਭੈਣੇ ਮੇਰੀ ਇੰਨੀ ਦੇਰ ਕਿਉਂ ਲਾਈ? ਕੀ ਰੁਪਈਆ ਲਾਗ ਵੇ ਨੀਲੀ ਘੋੜੀ ਮੇਰੇ ਰਾਮ ਦੀ ਗੰਗਾ ਜਮਨਾ ਤੋਂ ਆਈ।
ਹੁਣ ਭਾਬੀ ਆ ਕਿਉਂ?
ਨੀਲੀ ਘੋੜੀ ਮੇਰੇ ਰਾਮ ਦੀ ਗੰਗਾ ਜਮਨਾ ਤੋਂ ਆਈ।
ਨੀਲੀ ਘੋੜੀ ਮੇਰੇ ਰਾਮ ਦੀ ਗੰਗਾ ਜਮਨਾ ਤੋਂ ਆਈ। ਨੀਲੀ ਘੋੜੀ ਮੇਰੇ ਰਾਮ ਦੀ ਗੰਗਾ ਜਮਨਾ ਤੋਂ ਆਈ।
ਭਾਬੀਆਂ ਦੇ ਵਰ ਕੇਰਿਆ ਦੇ ਜਾਂ ਸੁਰਮਾ ਪਵਾਈ। ਭਾਬੀਆਂ ਦੇ ਵਰ ਕੇਰਿਆ ਦੇ ਜਾਂ ਸੁਰਮਾ ਪਵਾਈ।
ਭਾਬੀਆਂ ਦੇ ਵਰ ਕੇਰਿਆ ਦੇ ਸੁਰਮਾ ਪਵਾਈ ਭਾਬੀਆਂ ਦੇਵਰ ਘੇਰਿਆ ਦੇ ਜਾ ਸੁਰਮਾ ਪਵਾਈ।
ਮੇਰੇ ਸੋਨਾ ਵੀ ਕਿੰਨਾ ਬੋਲਦੀ ਆ, ਵਧੀਆ ਬੋਲਦੀ ਆ।
ਮੰਗਨੀ ਪਾਵੋ ਮੇਰੀ ਏਨੀ ਦੇਰ ਕਿਉਂ ਲਾਈ? ਮੰਗਣੀ ਪਾਵੋ ਮੇਰੀ ਏਨੀ ਦੇਰ ਕਿਉਂ ਲਾਈ?
ਇੱਕੀ ਰੁਪਈਆ ਸੁਰਮਾ ਪਵਾਈ ਦੇ ਜਾ ਸੁਰਮਾ ਪਵਾਈ।
ਇੱਕੀ ਰੁਪਈਏ ਲਾਗ ਵੇ ਦੇ ਜਾ ਸੁਰਮਾ ਪਵਾਈ।
ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਵਿਆਹ ਵਾਲੇ ਘਰ ਨਹੀਂ ਗਏ ਹੈਗੇ, ਕਿਉਂਕਿ ਅੱਜ ਨਾ ਕੰਮ ਬਹੁਤ ਸੀ। ਅੱਜ ਮੰਡੇ ਸੀ ਤੇ ਕੋਰੀਅਰ ਕੁਰੀਅਰ ਬਹੁਤ ਜ਼ਿਆਦਾ ਜਾਣੇ ਸੀ, ਤੇ ਇਸ ਕਰਕੇ ਆਪਾਂ ਗਏ ਨਹੀਂ। ਮੰਮੀ ਨੂੰ ਭੇਜਤਾ ਸੀ ਸਵੇਰੇ ਹੀ। ਤੇ ਹੁਣ ਤੁਸੀਂ ਦੇਖਿਆ ਜੇ ਇੱਧਰ ਸਾਡੀ ਬਹੂ ਇੱਕ ਹੋਰ ਤਿਆਰ ਹੋਈ ਖੜੀ ਹੈ, ਤੇ ਆਪਾਂ ਇਹਨਾਂ ਦੀ ਵੀਡੀਓ ਵਗੈਰਾ ਸ਼ੂਟ ਕਰ ਲਈਏ। ਆਹ ਦੇਖੋ ਹੈ, ਕਿੰਨਾ ਸੋਹਣਾ ਸੂਟ ਬਣਿਆ ਹੋਇਆ, ਕਿੰਨਾ ਪਿਆਰਾ ਕਲਰ ਦੇਖੋ, ਕਲਰ ਦੇਖੋ ਪਹਿਲਾਂ ਤਾਂ, ਫਿਰ ਉਸ ਤੋਂ ਬਾਅਦ ਵਰਕ ਚੈੱਕ ਕਰੋ ਇਹਦਾ, ਹਨਾ। ਕਈ ਲੋਕ ਪਤਾ ਨਹੀਂ ਕੀ ਪਾਈ ਜਾਂਦੇ ਨੇ ਇੰਸਟਾਗ੍ਰਾਮ ਤੇ ਵੀਡੀਓ ਚੱਕ ਚੱਕ ਕੇ, ਬਸ ਹੋਰ ਹੀ ਕੁਛ। ਤੇ ਸਾਡਾ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ। ਹੁਣ ਮੈਂ ਚੁਟਕੀ ਲਿਆਵਾਂ ਲਾਉਣ ਵਾਸਤੇ, ਕਿੱਦਾਂ ਠੀਕ ਲੱਗ ਰਿਹਾ?
ਮੈਨੂੰ ਐਂ ਠੀਕ ਲੱਗ ਰਿਹਾ।
ਹੂੰ ਮੈਂ ਠੀਕ ਹੈ।
ਐਂ ਠੀਕ ਲੱਗ ਰਿਹਾ।
ਉਹਦੀ ਵੀਡੀਓ ਸ਼ੂਟ ਕਰ ਲਈ ਆਪਾਂ ਇਹਦੀ। ਬਹੁਤ ਸੋਹਣਾ ਤੇ ਬਹੁਤ ਹੈਵੀ ਸੂਟ ਬਣਿਆ ਹੋਇਆ। ਤੇ ਇੱਧਰ ਆਪਾਂ ਪਾ ਕੇ ਇਹਨੂੰ ਗਮਲੇ ਤੇ ਚੁੰਨੀ ਪ੍ਰੋਪਰ ਤੁਹਾਨੂੰ ਚੁੰਨੀ ਦਿਖੇ, ਲੁੱਕ ਵਾਈਜ਼ ਵੀ ਕਿੱਦਾਂ ਦੀ ਲੁੱਕ ਆਊਗੀ। ਠੀਕ ਹੈ, ਦੇਖੋ ਕਿੰਨਾ ਸੋਹਣਾ ਸੂਟ ਹੈ। ਘੇਰਾ, ਚਾਕ, ਬਾਹਾਂ ਸਾਰਾ ਕੁਝ ਬਣਿਆ ਹੋਇਆ ਜੀ ਇਹਦਾ। ਇਹ ਬਣਾਇਆ ਆਪਾਂ ਫੁੱਲ ਪਿਓਰ ਕਰੇਪ ਦੇ ਉੱਪਰ। ਤੁਸੀਂ ਇਸ ਨੂੰ ਸੈਮੀ ਤੇ ਵੀ ਬਣਾ ਸਕਦੇ ਹੋ ਤੇ ਸਿਲਕ ਤੇ ਵੀ ਬਣਾ ਸਕਦੇ ਹੋ। ਚੱਲ ਪਰਨੀਤ, ਕਰੀਏ ਸ਼ੂਟ ਵੀਡੀਓ। ਲਓ ਜੀ, ਆਸੀ ਤੁਹਾਨੂੰ ਦੱਸਿਆ ਕਿ ਅਸੀਂ ਗਏ ਨਹੀਂ ਸਕਦੇ, ਹੁਣ ਸਾਨੂੰ ਛਿੱਤਰ ਪੈ ਰਹੇ ਨੇ, ਕਹਿੰਦੇ ਤੁਸੀਂ ਆਏ ਨਹੀਂ ਹੈਗੇ। ਤੇ ਹੁਣ ਮੈਂ ਇੱਧਰ ਕੱਪੜੇ ਕੁੱਪੜੇ ਰੱਖੇ ਪਏ ਸੀ ਫੋਲਡ ਕਰਨ, ਤੇ ਕੀ ਕਰੀਏ? ਹੂੰ ਹੈ ਰੱਖ ਦਈਏ।
ਕੋਈ ਨੀ, ਰੱਖ ਦੋ। ਰੱਖ ਦੋ।
ਚਲੋ ਚੱਲ ਤੁਰ ਪੁੱਤ, ਮੈਂ ਆ ਗਈ। ਆਹ ਤੇ ਫੋਲਡ ਕਰ ਲਾਂਗੇ।
ਤੂੰ ਮੂੰਹ ਹੱਥ ਧੋ ਲਿਆ ਕਰ ਯਾਰ ਆਪਣਾ।
ਮੂੰਹ ਧੋਤਾ ਇਸ ਪਤਾ ਲੱਗਦਾ ਕਿਤੇ ਮੂੰਹ ਧੋਤਾ ਏ।
ਲੱਗ ਹੀ ਨਹੀਂ ਨਾ ਕੁਛ।
ਹੋਰ ਸਕੂਲ ਜਾਣ ਨੂੰ ਤਿਆਰ ਹੋਇਆ ਸੀ। ਆ ਲੈ ਫੜ ਪੁੱਤ, ਠੀਕ ਵਾਲਾ ਫੋਨ। ਘਰੇ ਵੀ ਕੰਮ ਨਹੀਂ ਹੁੰਦਾ ਹੈਗਾ। ਸਵੇਰੇ ਅੱਜ ਬੁਖਾਰ ਵਾਂਗੂ ਬਹੁਤ
ਮੇਰੀ ਵਾਚ ਟੁੱਟ ਗਈ ਯਾਰ।
ਨਹੀਂ ਲੱਗ ਤਾਂ ਨਹੀਂ ਰਿਹਾ।
ਬਸ ਇੱਕ ਲਾ ਦੇ ਜਿਹੜਾ ਮਸਤ ਹੋਈ ਹੋਈ।
ਇੱਕ ਵੀ ਨੀ ਲੱਗਿਆ ਕਿ ਲੱਗ ਗਿਆ ਏ?
ਲੱਗ ਤਾਂ ਗਿਆ, ਲੱਗ ਤਾਂ ਗਿਆ।
ਹੂੰ, ਚੱਲ ਤੋਰ ਫਿਰ, ਚੱਲ ਤੋਰ।
ਮੈਂ ਪੱਕਾ ਨਹੀਂ ਪਤਾ ਮੈਨੂੰ। ਤਕੜਾ ਅੱਗੇ ਤੁਹਾਡੇ। ਚਲੋ। ਫਤਿਹ ਪੈਂਟ ਥੱਲੇ ਉਤਰੀ ਜਾਂਦਾ,
ਪੈਂਟ ਕਿਵੇਂ ਚੁੱਕਦਾ?
ਨਾਲ ਨਾਲ ਭੱਜੀ ਜਾਂਦਾ।
ਕਹਿੰਦਾ ਮੇਰਾ ਕੱਛਾ ਨੀ ਤਾਂ ਹੁੰਦਾ। ਕਹਿੰਦਾ ਫਤਿਹ ਤੇ ਤੰਗ ਨਹੀਂ ਕਰਨਾ, ਮੈਂ ਤੈਨੂੰ ਦੱਸ ਇੰਨੀ ਗੱਲ ਚੰਗਾ, ਫਾਲਤੂ ਕੋਠੇ ਕੁੱਠੇ ਤੇ ਨਹੀਂ ਚੜਨਾ ਹੁੰਦਾ।
ਆਖੇ ਮੰਮਾ, ਮੰਮਾ, ਫਤਿਹ ਜਾ ਰਿਹਾ, ਹੋ ਗਿਆ ਫਤਿਹ।
ਉਹ ਕਹਿੰਦੇ ਫਤਿਹ ਗਿਆ, ਕਹਿੰਦੇ ਫਤਿਹ ਉਹ ਅੱਗੇ ਕੀ ਗਿਆ?
ਫਤਿਹ ਗਿਆ ਉਹ।
ਕਹਿੰਦੇ ਟੈਂਪੂ ਗਿਆ ਅੱਗੇ। ਕਹਿੰਦੇ ਹਾਂ, ਟੈਂਪੂ ਨੂੰ ਕਹਿੰਦਾ ਮੇਰੇ ਪੁੱਤ, ਮੇਰਾ ਪੁੱਤ ਤਾਂ ਸੋਹਣਾ ਸਰਦਾਰ ਹੈ। ਕਿੱਥੇ ਨੇ?
ਫਤਿਹ ਫਤਿਹ।
ਰੇਂਜ ਰੋਵਰ।
ਹਾਂ, ਟੈਂਪੂ ਕੌਣ ਹੈ?
ਰੇਂਜ ਰੋਵਰ ਆ ਕਹਿੰਦਾ ਮੈਂ।
ਟੈਂਪੂ
ਓਏ ਬੋਲਾ ਪਾਪਾ ਨੇ ਉਹ।
ਪਾਪਾ ਨੇ ਉਹ ਫਿਰ ਮੈਂ ਵੀ ਪੋਤੀ ਆ।
ਹਾਂ, ਤੂੰ ਪੁੱਤ, ਤੂੰ ਤਾਂ ਪੋਤਾ, ਫਿਰ ਤੇਰਾ ਚੱਲ ਜਾਊਗਾ।
ਫਿਰ ਇਹਨੂੰ ਕਹੋ।
ਲੱਡੂ ਵਟਣੇ ਕਹਿੰਦੇ ਛੇਤੀ ਆ ਜਾਓ।
ਮੈਂ ਨਹੀਂ ਖਾਣੇ।
ਤੂੰ ਨਾ ਖਾ, ਤੈਨੂੰ ਖਾਣ ਨੂੰ ਥੋੜੀ ਬੁਲਾਇਆ ਉਹਨਾਂ ਨੇ ਹੈ।
ਮੰਮਾ, ਆਪਣੇ ਘਰ ਦੀ ਉਹ ਪਈ ਸੀ ਟਾਇਲ ਛੋਟੀ ਬ੍ਰੇਕ।
ਹਾਂ, ਚੱਕ ਕੇ ਆਇਆ ਮੈਨੂੰ ਬੰਦ ਨਹੀਂ। ਹਾਂ, ਮੇਰੇ ਬਗੈਰ ਲੱਡੂ ਨੀ ਵੱਟੇ ਗਏ ਤੈਨੂੰ।
ਕਿਹਾ ਸੀ ਮੈਨੂੰ ਕਹਿੰਦੇ ਕਹਿ ਕੇ।
ਉਹ ਤਾਂ ਦੇਖ ਕੇ ਕਦੇ ਕਦੇ ਅਸੀਂ ਕੁਝ ਹੋਰ ਬੋਲਦਾ ਵੀ।
ਹੋਰ ਤਾਂ ਕੁਝ ਨਹੀਂ ਬੋਲਿਆ ਹੈਗਾ। ਲੈ ਭਾਈ ਕਹਿੰਦੇ ਕੰਮ ਬਹੁਤ ਹੈ, ਬੰਦਿਆਂ ਦੀ ਘਾਟ ਆ, ਤੇਰੇ ਨਾਲ ਹੀ ਪੂਰੀ ਹੋਣੀ ਸੀ ਉਹ। ਨਾਲ ਮੇਰੇ ਗਾਲਾਂ ਪੈਣਗੀਆਂ, ਦੇਖੀ ਸਾਰੀਆਂ ਕਿਵੇਂ ਬੋਲਦੀਆਂ ਮੈਨੂੰ ਦੇਖੀ। ਹੱਦ ਹੋ ਗਈ ਤੇਰੇ ਵਾਲੀ, ਫਲਾਣਾ ਝੂਠਾ, ਤੈਨੂੰ ਸ਼ਰਮ ਲਾਈ ਪਈ ਹੈ ਜੰਮੀ ਤਾਂ ਤੇਰੇ ਕੰਮ ਨਹੀਂ ਨਿਬੜਦੇ ਬਾਰਾਂ ਵਜੇ ਤੱਕ।
ਮੈਂ ਤੈਨੂੰ ਫੇਰ ਤੋਂ ਜਾਣਾ।
ਹੋਰ ਇਹ ਡਰਾਈ ਵਾਸਤੇ ਕੱਪੜੇ ਭੇਜਣੇ ਨੇ, ਕੰਮ ਰੁਕਿਆ ਪਿਆ ਸਾਰਾ, ਮੈਨੂੰ ਸਮਝ ਨਹੀਂ ਆਉਂਦੀ ਕੀ ਬਣੂਗਾ ਹੈ।
ਆ ਇੰਨੀ ਕੁ ਥਾਂ ਨਾ ਸੜਕ ਬਣਾਉਣੀ ਚਾਹੀਦੀ ਉਰੇ, ਤਾਂ ਕਿ ਸਾਨੂੰ ਵਲੌਗ ਬਣਾਉਣ ਚ ਦਿੱਕਤ ਨਾ ਹੋਵੇ।
ਨਾ ਓਏ,
ਹੱਥ ਐ ਟੇਢਾ ਮੇਢਾ ਹੁੰਦਾ ਨਾ।
ਇਹ ਫਿਰ ਆਪਦੀ ਪਈ ਇਹਦਾ ਕੀ ਚੱਕਰ ਹੈ? ਇਹ ਕਿਹੜਾ ਸਰਕਾਰੀ ਥਾਂ ਕੋਈ
ਅਗਲੇ ਨੂੰ ਕੁਛ ਅੰਦਰ ਹੋ ਹੀ ਨਹੀਂ ਰਿਹਾ, ਏਦਾਂ ਹੀ ਬਸ ਆਵਾਜ਼ਾਂ ਆਉਂਦੀਆਂ ਆਂਟੀਆਂ ਦੀ, ਆਂਟੀਆਂ ਦੀ ਆਵਾਜ਼ਾਂ, ਆਂਟੀਆਂ ਦੀ ਆਵਾਜ਼ਾਂ।
ਹੂੰ ਹੋ ਜਾਣ ਦੇਣਾ। ਕਰ ਰਹੇ ਨੇ ਕੰਮ ਉਹ ਉਹ ਅੱਜ ਨੂੰ ਕਿਹੜਾ ਗੀਤ ਗਾਉਂਦੇ ਨੇ। ਆ ਲੱਗਣਗੇ ਜਿੱਦਾਂ ਦੂਜੇ ਹੁੰਦੇ ਨੇ।
ਉਧਰ ਹੈ ਨਹੀਂ ਥਾਲ, ਉਹ ਥਾਲ ਚ ਰੱਖ
ਹੈਗੇ ਥਾਲ ਇੱਧਰ। ਆ ਪਿਆ ਇੱਕ ਖਾਲੀ, ਮੈਂ ਗੋਲ ਗੋਲ ਉਧਰ ਰੱਖਦੀ ਆ ਵੱਖਰੇ, ਆਪਦਾ ਵੱਖਰਾ ਡੱਬਾ ਰੱਖ ਲਾਂਗੇ ਭਰ ਕੇ।
ਤੂੰ ਆਪਦੇ ਬੱਕਰੀ ਰੱਖ। ਤੇਰਾ ਐ ਵੀ ਪਤਾ ਲੱਗੇ ਵੀ ਐ ਵੀ ਪਤਾ ਲੱਗੇ ਵੀ ਇਹ ਫੌਜੀ ਦੀ ਨੂੰਹ ਦੇ ਵੱਟੇ ਹੋਏ ਨੇ।
ਇਹ ਫੌਜੀ ਨੂੰ ਨੇ ਵੱਟੇ ਨੇ। ਹੋਰ ਉਹਦੇ ਡੱਬੇ ਲਿਖ ਦਾਂਗੇ ਫੌਜੀ ਦੀ ਨੂੰ, ਨਾਂ ਲਿਖ ਦਾਂਗੇ।
ਹੋਰ ਹੋਰ।
ਤੂੰ ਵੀ ਲੱਗ ਜੀ ਨਾਲੇ, ਨਾ ਮਿਲਿਆ ਫਿਰ ਦੇਖੀ ਜਾਊ।
ਜਿਹੜਾ ਮਿਲ ਗਿਆ ਉਹ ਚੱਕ ਲਿਓ।
ਹਾਂ, ਦੂਜੀ ਹੌਲੀ ਬੋਲ।
ਮੈਨੂੰ ਕਿਤੇ ਹੋਰ ਨਾ ਆਉਂਦਾ।
ਉਹ ਤਾਂ ਹੁਣ ਗਾਉਂਦੀ, ਮੈਨੂੰ ਪਤਾ ਨਹੀਂ।
ਮੈਂ ਸਦੀਕ ਨਾਲ ਗਾਉਂਦੀ ਰਹੀ।
ਆਹੀ ਆ ਜਾ, ਬਹਿ ਜਾ ਭਾਬੀ। ਪੱਟੀ ਤਾਂ ਚੱਲ ਲੱਗਿਆ ਚੁਫੇਰੇ ਸੋਹਣੀ ਦੇ ਕੰਨ ਸੁਜੜੇ, ਚੱਲ ਲੱਗਿਆ ਚੁਫੇਰੇ।
ਉਹ ਟਰੇ ਚੱਕ ਚੱਲ ਤਾਂ ਆਪਾਂ ਚੱਲ ਕੇ ਆਈਏ।
ਲੱਡੂਆਂ ਕੋਈ ਨਹੀਂ ਆਖੇ ਲੱਗਦਾ।
ਹੋਰ ਲੈ ਜਾਓ, ਲੈ ਜਾਓ ਅੰਦਰ ਲੈ ਜਾਓ। ਹਾਂ।
ਮੇਰੇ ਬਾਪੂ ਦੇ ਵੇੜੇ ਲੱਡੂਆਂ ਦੀ ਬਿਉਂਤ ਬਾਣੀ ਮੇਰੇ ਬਾਪੂ ਦੇ ਵੇੜੇ।
ਧਰਿਆ ਇਹ। ਬੰਦੇ ਘੱਟ ਨੇ ਲੱਗੀ ਜਾਂਦੀਆਂ। ਮੈਨੂੰ ਕੱਲ ਵੀ ਘੱਟ ਲੱਗਦੇ ਨੇ, ਮੈਂ ਆਪ ਆਉਂਦੀ ਨਹੀਂ ਹੈਗੀ। ਬੰਦੇ ਪੂਰੇ
ਉਹ ਗੱਲ, ਉਹ ਕਰਦੀਆਂ ਗਿਣਨ ਲੱਗ ਗਏ, ਉਹੀ ਗੱਲ ਹੈ ਨਾ।
ਹਾਂ।
ਚੱਕ ਲਓ।
ਬਹੁਤ ਆਉਣਾ।
ਇਹ ਤਾਂ ਇਹ ਹਲਵਾਈ ਤਾਂ ਐਂ ਜੇ ਕਰਦੇ ਨੇ, ਫਿਰ ਚੂਰੀ ਜੀ ਨਹੀਂ ਬਣਦੀ ਉਹਦੀ। ਆਪਾਂ ਦਾਬ ਦੇ ਕੇ ਕਹਿੰਦੇ ਆ
ਆਪਾਂ ਉਹ ਕਰ ਦਿੰਦੇ, ਪਾਣੀ ਦਾਬ ਦਿੰਦੇ
ਬਾਹਲੀ ਦਾਬ ਦਿੰਦੇ ਆ। ਇਹ ਤਾਂ ਨਹੀਂ ਐਂ ਜੇ ਕਰਕੇ ਪਕੌੜੀ ਜਿਹੀ ਪਿਸ ਗਈ।
ਪਕੌੜੀ ਹੋ।
ਰਮਨ ਕਿੱਥੇ ਗਈ ਹੋਈ ਹੈ?
ਰਾਣੀ ਰਾਜਾ ਚਲੇ ਪਰਦੇਸ।
ਭਾਈ ਦੇਖੋ, ਸਿੱਧਾ ਜਾਂਦਾ ਪੂਰਾ ਸਿੱਧਾ ਕੱਟ।
ਖਿੱਚਦੀ ਖਿੱਚਦੀ ਖਿੱਚਦੀ।
ਅਸੀਂ ਤਾਂ ਅੰਦਰ ਮਨੀ ਵੜੇ।
ਸਾਰਿਆਂ ਦੀ ਆ ਰਹੀ ਹੈ।
ਅਸੀਂ ਤਾਂ ਆ ਜਾਂਦੇ ਹੁੰਦੇ, ਹੁਣ ਤਾਂ ਮੋਟਰਸਾਈਕਲ ਨੂੰ ਦਿੱਕਤ ਲੱਗੀ, ਉਹ ਪੈਂਚਰ ਹੋ ਗਿਆ ਬਣਦਾ ਜਦੋਂ ਤੇ।
ਹਾਂ।
ਕਿੰਨੀ ਕੁ?
ਥੋੜੀ ਜੀ, ਥੋੜੀ ਜੀ।
ਹੋਰ ਦੋ ਦਿਨ ਖੇਡਾਂ ਨੇ ਭਾਈ ਵਾੜੋ।
ਵਾਹਿਗੁਰੂ ਜੀ ਅਨੰਦਪੁਰ ਡੇਰੇ ਲਾਏ, ਕਿਹੜੇ ਥਾਂ ਤੁਹਾਡੇ ਪਿਤਾ ਗੁਰੂ ਜੀ, ਕਿਹੜੀ ਮਾਤਾ ਜਾਏ। ਓ ਮੈਂ ਵਾਰੀ ਗੁਰੂ ਜੀ, ਕਿਹੜੀ ਮਾਤਾ ਜਾਏ। ਕਿਹੜੇ ਨੇ ਗੁਰਾਂ ਦੇ ਮਾਤਾ ਗੁਜਰੀ ਜਾਏ।
ਕੀ ਕਹਿੰਦੀ? ਆਂਟੀ ਬੋਲ।
ਓ ਮੈਂ ਵਾਰੀ ਗੁਰੂ ਜੀ, ਮਾਤਾ ਗੁਜਰੀ ਜਾਏ। ਗੁਰਾਂ ਦਾ ਤੇਗ ਬਹਾਦਰ, ਮਾਤਾ ਗੁਜਰੀ ਜਾਏ। ਓ ਮੈਂ ਵਾਰੀ ਗੁਰੂ ਜੀ, ਮਾਤਾ ਗੁਜਰੀ ਜਾਏ। ਪਾਣੀ ਦਾ ਸੋਡਾ ਕੌਲ
ਇਹ ਤਾਂ ਤੁਹਾਡੇ ਮੋਬਾਈਲ 'ਚ ਸਾਰੇ ਭਰ ਜਾਣਗੇ, ਤਾਂ ਕਹਿ ਪਾਏ ਹੋਏ ਨੇ ਬਸ ਕਰ ਆਖਣਗੇ ਇਹੀ ਗਾਈ ਜਾਂਦੇ ਨੇ।
ਪਾਣੀ ਗੁਰ ਦੀ
ਆਉਂਦੇ ਰਿਪੀਟ ਹੁੰਦੇ ਹੀ ਸਾਡੇ, ਡਿਮਾਂਡ ਬਹੁਤ ਆ ਇਹਨਾਂ ਦੀ।
ਓ ਮੈਂ
ਆਖਣਗੇ ਇਹੀ ਕੁਛ ਕਰੀ ਜਾਂਦੇ ਰੋਜ਼।
ਤੁਹਾਡੇ ਤੁਹਾਡੇ ਮਿਲਣਾ ਨੂੰ ਆਈ ਹੁੰਦਾ।
ਨਾ ਮੈਂ ਤੂੰ ਘਰ ਪੱਕਦੀ ਸੀ ਨੁਗਦੀ ਵੇ, ਤੂੰ ਘਰ ਆ ਜਾ ਸਿੰਘ ਜੀ, ਮੇਰੀ ਨਾ ਪੁੱਗਦੀ। ਤੁਸੀਂ ਘਰ ਆ ਜਾ ਸਿੰਘ ਜੀ, ਮੇਰੀ ਨਾ।
ਪਹਿਲਾਂ ਤਾਂ ਉਹ
ਪਹਿਲਾਂ ਕੜਾਹੀ ਤੇ ਚੱਲ ਜਾਂਦੀ। ਹੋਰ ਨਹੀਂ ਚੜੀਆਂ ਕੜਾਹੀਆਂ ਸਿੰਘ ਜੀ ਪੱਕਦੀ ਸੀ ਨੁਗਦੀ ਵੇ, ਤੁਸੀਂ ਘਰ ਆ ਜਾ ਸਿੰਘ ਜੀ, ਮੇਰੀ ਨਾ ਪੁੱਗਦੀ।
ਨੁਗਦੀ ਕਹੇਂਗੀ ਕਿ ਬੁੱਧੀ?
ਕਿੰਨੇ ਸੋਹਣੇ ਗਾਣੇ ਆ ਨਾ, ਪਹਿਲਾਂ ਤੁਸੀਂ ਸੋਚ ਕੇ ਦੇਣਾ।
ਚੜੀਆਂ ਸੁੜਾਈਆਂ ਸਿੰਘ ਜੀ ਪੱਕਦੀ ਸੀ ਨੁਗਦੀ ਵੇ, ਤੁਸੀਂ ਘਰ ਆ ਜੋ ਸਿੰਘ ਜੀ, ਮੇਰੀ ਨਾ ਪੁੱਗਦੀ ਵੇ। ਚੜੀਆਂ ਕੜਾਹੀਆਂ ਸਿੰਘ ਜੀ ਪੱਕਦੇ ਸੀ ਮੰਡੇ ਵੇ, ਤੂੰ ਘਰ ਆ ਜਾ ਸਿੰਘ ਜੀ, ਵੱਜਦੇ ਨੇ ਡੰਡੇ ਵੇ।
ਕਹਿੰਦੀ ਨਾ ਮੈਂ ਗੀਤ ਹੋਰ ਸੋਹਣਾ ਹੈ ਤੇ ਕੜਾਹੀ ਦਾ ਗੀਤ।
ਕੀ ਹੋ ਗਿਆ?
ਉਹ ਡੰਡੇ ਵੀ ਖਾਣੇ ਤੁਹਾਡੇ ਮੁੰਡਿਆਂ ਤੋਂ।
ਹਾਂ
ਡੰਡਾ ਬਗੈਰ ਤੁਹਾਨੂੰ ਸਬਰ ਨਹੀਂ ਹੋਣਾ ਤੁਹਾਨੂੰ।
ਫਿਰ ਉਹੀ ਗੱਲ ਵੀ ਡੰਡੇ ਵੀ ਤਾਂ ਖਾਣੇ ਹੀ ਨੇ।
ਆ ਫੜਾ ਫੜਾ ਦੋ ਮਾਸੀ।
ਹਾਂ, ਉਹ ਕਹਿ ਤਾਂ ਦਿੱਤਾ। ਆ ਜਾ ਫਿਰ, ਉਰੇ ਆ ਜਾ, ਉਰੇ ਆ ਜਾ, ਆਪਾਂ ਗਾਵਾਂਗੇ, ਆ ਜਾ ਭੱਜ। ਆ ਜਾ,
ਬੇਬੇ ਨੂੰ ਉਰੇ ਆਇਓ, ਬੇਬੇ ਨੂੰ ਉਰੇ ਬੁਲਾਓ।
ਲੈ ਆ ਜਾ, ਆ ਜਾ ਉਰੇ।
ਮਾਸੀ ਜਿਹੜਾ ਹੁੰਦਾ ਉਹ ਤੇ ਗੱਲ ਟੱਪਾ।
ਆ ਇਹ ਤਾਂ ਕੜੀਆਂ ਕਾਹੀ ਵਾਲਾ ਪਾਉਂਗੀ, ਉਹ ਪਾ
ਉਹੀ ਪਾ ਲੈਣਾ ਆ ਮੰਡੇ ਵਾਲਾ ਤਾਂ ਪਾ ਲਓ।
ਲੰਬਾ ਗੀਤ ਹੈ।
ਉਹਦੇ ਤੇ ਪੂਰਾ ਕਰ ਪੁੱਗਦੀ ਵਾਲਾ।
ਚੜੀਆਂ ਕੜਾਹੀਆਂ ਸਿੰਘ ਜੀ ਪੱਕਦੀ ਸੀ ਨੁਗਦੀ ਵੇ, ਤੁਸੀਂ ਘਰ ਆ ਜਾ ਕਹਿਤਾ।
ਇਹ ਤਾਂ ਕਰ ਲਿਆ, ਡੰਡੇ ਵਾਲਾ ਕਿਹੜਾ ਕਹਿੰਦੇ ਆ?
ਚੜੀਆਂ ਸਿੰਘ ਜੀ ਪੱਗਦੇ ਸੀ ਮੰਡੇ ਨੀ, ਤੁਸੀਂ ਘਰ ਆਜੋ ਸਿੰਘ ਜੀ ਵੱਜਦੇ ਨੇ ਡੰਡੇ ਨੀ। ਕੜਾਈਆਂ ਸਿੰਘ ਜੀ ਪੱਕਦੇ ਸੀ ਮੰਡੇ ਵੇ, ਤੁਸੀਂ ਘਰ ਆਜੋ ਸਿੰਘ ਜੀ ਵੱਜਦੇ ਸੀ ਡੰਡੇ ਵੇ।
ਕਿੰਨੀ ਸੋਹਣੀ
ਆ ਜਿਹੜੀ ਬਾਅਦ ਚ ਨਾ ਇਹ ਵੱਧ ਲੀਲਕ ਦੇਣੀ ਚਾਹੀਦੀ ਆ।
ਇਹ ਲੰਮੀ ਚਾਹੀਦੀ।
ਹਾਂ, ਇਹ ਲੰਬੀ ਚਾਹੀਦੀ ਆ, ਫਿਰ ਸੋਹਣਾ।
ਹੋਰ ਵੀ ਹੈ।
ਆਇਆ ਬੈਠ ਕਾਹੇ ਰੱਖਿਆ ਸੀ ਏੜਾ, ਲੋਕੜਾ ਕਾਹੇ ਰੱਖਿਆ ਸੀ ਵੇੜ।
ਦੇਖ ਹੁਣ ਬੰਦੇ ਹੋਰ ਨਹੀਂ
ਨੂੰ ਪਾਇਆ।
ਸਤਿ ਸ਼੍ਰੀ ਅਕਾਲ।
ਹੈਗਾ।
ਆਉਣਾ ਕਾ ਨਵਾਂ ਕੜਾਹਾ?
ਚਾਹ ਪਿਆ ਦੋ
ਤੁਸੀਂ ਇੱਥੇ ਪਾਓ, ਮੈਂ ਫੜਾ ਦਿੰਦੀ ਆ। ਦੂਜੇ ਨੂੰ ਫੇਰ ਲੱਗਣਾ ਵਟ ਕੇ ਜੀਵ ਨਹੀਂ ਕਰਦਾ।
ਹੋਰ ਗਰਮ ਤਾਂ ਕਰ ਹੂੰ। ਲੱਡੂ ਉਹ ਕਰ ਸਭ ਨੂੰ ਦੇਈ ਜਾਓ।
ਲੱਡੂ ਨਾਲ ਦੇਣੇ ਨੇ।
ਹੋਰ।
ਜਸਵੀਰ, ਧਰ ਲੈ ਫਿਰ ਇੱਕ ਪਲੇਟ 'ਚ ਲੱਡੂ ਨਹੀਂ ਹੋਰ ਜਿਹੜਾ ਜਿਹੜਾ ਲੈਂਦਾ ਉਹ ਲਈ ਜਾ।
ਦੇਣੇ ਹਾਂ ਹਾਂ, ਪਲੇਟਾਂ ਕਿੱਥੇ ਨੇ?
ਉੱਥੋਂ ਦੇ ਉਹ ਵੇ ਥਾਲ, ਉਹ ਪਰਾਂ ਪਏ। ਬੰਦਿਆਂ ਨੂੰ ਵੀ ਦੇਣੀ ਚਾਹ।
ਆਹੀ ਥਾਲ ਚ ਤਾਂ ਮੈਂ ਧਰ ਲਾਂ ਜਿਹਦੇ ਵਿੱਚ ਮੇਰੇ ਹਿਸਾਬ ਨਾਲ ਹੁੰਦੇ। ਚੱਲ ਲੈ ਜੀ ਫਿਰ, ਪੀਣੀ ਪੀ ਲੈਣੀ।
ਆਪ ਦੇ ਦੋ ਚਾਰ ਸਾਰੇ।
ਮੰਮਾ।
ਹਾਂਜੀ।
ਇਹਦੀਆਂ ਆਵਾਜ਼ਾਂ ਇਹਦੀਆਂ ਬ- ਬੰਦ ਕਰਾ ਦਿਓ ਇਹਦੀਆਂ।
ਇਹ ਐ ਫਤਿਹ ਗਿਰੇਗਾ। ਆ ਦੇ ਚ ਧਰ ਲੈ, ਇਹ ਚ ਧਰ ਲੈ। ਅੰਦਰੋਂ ਲੈ ਆਇਆ ਮੈਨੂੰ ਕਿ ਹੈਗਾ ਇੱਥੇ। ਇੱਥੇ ਹੈ ਨਹੀਂ, ਹੈ ਨਹੀਂ ਉਰੇ, ਅੰਦਰ ਹੀ ਪਏ ਨੇ ਫਿਰ ਵਗ ਜਾ।
ਅੰਦਰ ਕਿੱਧਰ?
ਉਹ ਇੱਧਰ। ਲਓ, ਚਾਹ ਪੀ ਲਓ।
ਆਂਟੀ ਦੇ ਸਾਹਮਣੇ ਖੜਾ ਇੱਧਰ, ਆਂਟੀ ਡਰ ਗਈ।
ਅੰਬੋਰ ਮੈਨੂੰ ਸਾਰੇ ਚ ਘੱਟ ਕਰਨੀ ਪੈਣੀ ਹੈ। ਹੈਗੀ ਤੁਹਾਡੇ ਕੋਲ ਸਾਰੇ ਕੋਲ? ਨਾ ਚਾਹ ਫੜੀ ਜਾਓ, ਹੱਥ ਧੋਈ ਜਾਓ, ਲੱਡੂ ਅੱਗੋਂ ਲਈ ਜਾਓ ਜਾ ਕੇ।
ਲੱਡੂ ਤਾਂ ਹੈ।
ਚਾਹ ਹੋਣੀ ਹੈਗੀ? ਚਾਹ ਇੱਧਰ, ਚਾਹ ਹੈਗੀ ਮੈਂ ਕਿਹਾ। ਹਾਂਜੀ, ਪਰਾਂ ਸਾਰੀ ਚਾਹ ਪਾਓਗੇ ਬਾਬਾ ਜੀ? ਹੋਰ ਤੁਸੀਂ ਨਹੀਂ?
ਆਂਟੀ ਨੇ ਤਾਂ
ਆਂਟੀਆਂ ਆ ਗਏ, ਹੋਰ ਪਾਣੀ ਚਾਹ।
ਓਏ ਇੱਕ ਮਿੰਟ, ਵੀਡੀਓ ਵੀਡੀਓ ਬਣਾ ਰਿਹਾ, ਸਾਈਡ ਤੇ ਵੀਡੀਓ ਬਣਾ ਰਿਹਾ, ਸਾਈਡ ਤੇ ਹੋ ਜਾ। ਓ ਯਾਰ। ਓ।